ਜੇ ਕੋ ਮਨ ਜਾਣੈ ਮਨ ਕੋਈ। ਮਨੈ ਸੰਤੋਖੈ ਮਨ ਗੁਰ ਮਨੈ ਟੁਟੈ ਨ ਖਾਈ। ਮਨੈ ਦੁਖੇ ਦਾਸ ਜਾਏ ਸਦਾ ਮਨੈ ਜਨ ਹੋਏ। ਜੇ ਕੋ ਮਨ ਜਾਣੈ ਮਨ ਕੋਈ। ਮਨੈ ਮਾਨ ਠਾਕ ਨ ਪਾਏ, ਮਨੈ ਬਸੋ ਪ੍ਰਗਟ ਜਾਏ। ਮਨੈ ਮਾਲ ਚਲੈ ਬੰਦ, ਮਨੈ ਦੁਰਜਤ ਨ ਬੰਦ। ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਈ। ਮਨੈ ਪਾਵੈ ਮੋਖ ਦੁਆਰ, ਮਨੈ ਪਰਵਾਰ ਸਦਾਰ। ਮਨੈ ਤੈ ਤਾਰ ਸਿੱਖ, ਮਨੈ ਨਾਮ ਕੋਈ ਨ ਪਿਕੈ। ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਈ। ਮਨ ਪਰਵਾਨ ਮਨ ਪ੍ਰਧਾਨ, ਪੰਜੇ ਪਾਵੇ ਤੁਝ ਕੈ ਮਾਨ। ਪੰਚੇ ਸੋਇ ਦਾਰਾ ਜਾਨ, ਪੰਚੈ ਕਾ ਗੁਰੀ ਧਿਆਨ। ਜੇ ਕੋ ਕਹੈ ਕਰੇ ਵਿਚਾਰ, ਜੇ ਕੈ ਕਰਣੈ ਨਾਹੀ ਸੁਮਾਰ। ਤੋਰ ਧਰਮ ਦੀਆ ਕਬੂਤ, ਤੂਤ ਆਪ ਰਖੈ ਜਿਨ ਸੂਤ। ਜੇ ਕੋ ਬੁਝੈ ਸਚਿਆਰ, ਤੋਲੇ ਉਪਰ ਕੀਤਾ ਭਾਰ। ਧਰਤੀ ਵਰ ਪਰੈ ਤੇ ਬਾਤ ਕਰੇ ਤੁਮ ਜੋਰ। ਜੀ ਜਾਤ ਗਗਨ ਨਾਮ ਲਿਖਿ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖੈ ਕੀਤਾ ਹੋਏ। ਕੇਤਾ ਨਾਮ ਦੁਆਰੇ ਰੂਪ, ਕੀਤੀ ਦਾਰਣੇ ਗੁਣ ਕੂਤ। ਕੀਤਾ ਵਸਾਵੇ ਕੋ ਗਵਾ, ਤੇ ਹੋਇ ਲਖ ਦਰਿਆ। ਕੁਦਰਤ ਗੁਣ ਕਾ ਵਿਚਾਰ, ਵਰਨ ਜਾਵਾਂ ਇਕ ਵਾਰ। ਜਦ ਬਾਲ ਟੀਕਾ ਤੁਧ ਨਿਰੰਕਾਰ। ਅਸੰਖ ਜਪ ਬਾਤ ਪੂਜਾ ਤਪ ਤਾਪ ਗ੍ਰੰਥ ਮੁਖ ਵੇਦ ਪਾਠ। ਅਸੰਖ ਜੋਗ ਗੁਣ ਰਹਿ ਉਦਾਸ, ਭਗਤ ਗਿਆਨ ਵਿਚਾਰ। ਆਨੰਦ ਜੀਵ ਦਾਤਾ ਗੁਰੂ ਮਹਾਂਪੁਰਖ ਸਾਧ ਮੋਹ ਲਾਏ ਤਾਰ। ਕੁਦਰਤ ਗੁਣ ਕਾ ਵਿਚਾਰ, ਵਰਨ ਜਾਵਾਂ ਇਕ ਵਾਰ। ਜਦ ਬਾਤ ਟੀਕਾ ਤੁਧ ਨਿਰੰਕਾਰ। ਅਸੰਖ ਗੁਰ ਬੇਅੰਤ ਕੋਰ ਚੋਰਾ ਰਾਮ ਕੋਰ ਸਿਮਰ ਕਰ ਜਾਏ ਜੋਰ। ਅਸੰਖ ਗਲ ਵਡਤਿਆ ਕਮਾਨ ਪਾਪੀ ਪਾਪ ਕਰ ਜਾ ਸੁਕੜਿਆ ਕੋਈ ਬਿਰਾਤ ਬਲੀਸ਼ ਮਾਨ ਪਖ ਖਾਈ। ਅਸੰਖ ਨਿੰਦਕ ਕਰ ਕਰੈ ਬਾਤ ਨਾਨਕ ਨੀਚ ਕੈ ਵਿਚਾਰ। ਵਾਰਨ ਜਾਵਾਂ ਇਕ ਵਾਰ, ਜਿਤ ਬਾਤ ਟੀਕਾ ਤੁਧ ਤੁਰੰਤ ਨਿਰੰਕਾਰ। ਅਸੰਖ ਨਾਮ ਤਾ ਕਾਮ ਕਾਮ ਜਗ ਵੇਦ ਕੈ ਦਰਬਾਰ ਹੋਈ। ਅਗਰੀ ਨਾਮ ਕਰੇ ਲਾਗ ਗਿਆਨੀ ਗੁਣ ਗਾ ਕਰੇ ਬੋਲਣ ਮਾਨ। ਅਗਰ ਜੋਗ ਖਾਨ ਨਿਜ ਨਾਇ ਗੁਰਮਾਨ ਤੇ ਪਾਈ। ਜੀਤਾ ਕੀਤਾ ਤੇਤਾ ਨਾਮ ਨਾਮ ਨਾਹੀ ਕੋ ਤਾਗ ਗੁਣ ਕਾ ਵਿਚਾਰ। ਵਾਰਨ ਜਾਵਾਂ ਇਕ ਵਾਰ, ਜਿਤ ਪਾਦੈ ਪਰੀਕਾ ਤੁਧ ਸਲਾਮਤ ਨਿਰੰਕਾਰ। ਅਸੰਖ ਨਾਮ ਦੇਵਤਾ ਕਾਮ ਕਾਮ ਜਗ ਵੇਦ ਕੈ ਦਰਬਾਰ ਹੋਈ ਨਾਮ ਕ੍ਰਿਸ਼ਲਾ। ਅਗਰੀ ਗਿਆਨੀ ਗੁਣ ਗਾ ਕਰੇ ਲਿਖਨ ਬੋਲਣ ਬਾਣ ਰਸ ਜੋ ਖਾਨ ਜਿਨ ਲਿਖੇ ਤਿਸ ਨਾਮ ਗੁਰਮਾਨ ਤੇ ਪਾਏ। ਜੀਤਾ ਕੀਤਾ ਤੇਤਾ ਨਾਮ ਨਾਮ ਨਹੀਂ ਕੋ ਤਾਗ ਕੁਦਰਤ ਗੁਰ ਕਾ ਵਿਚਾਰ ਇੱਕ ਵਾਰ। ਜਦ ਬਾਦ ਹੈ ਕਾਰ ਗੁਰਦਾਸ ਨਾਮ ਤਲੰਕਾਰ ਪਰਿਆਦ ਪੈ ਤੰਦੀ। ਪਾਣੀ ਤੋਂ ਦਰਦ ਕੀ ਮੁਰ ਦੀ ਕਪੜ ਦੀ ਸਾਬੂਨ ਲਈਆ ਤੋਏ ਪਰਿਆ ਪਾਵਾ ਕੇ ਰੰਗ ਤੋ ਨਾਮੇ ਕੇ ਰੰਗ ਉਨੀ ਬਾਬੀ ਆਗਣ ਵਾਈ ਕਰ ਨਾਨਕ ਜਾਉ ਆਪੇ ਜਾਪੀ ਕਾ। ਨਾਨਕ ਹੋਇਆ ਜਾਉ ਜੀ ਤਬ ਦੇ ਦਾਨ ਜੀ ਕੋ ਬਾਤ ਕਮਾਨ ਸੁਣਿਆ ਮਨੇ ਕੀਤਾ ਪਾਉ। ਅੰਦਰ ਗਲਤ ਤੇ ਮਾਨ ਤੇ ਰਹਿ ਜਾਏ ਕੋਈ ਉਨ ਤੇ ਪੁੱਤ ਨਾਮ ਦੋਤਾ ਬਣੀ ਮਨ ਮਾਉ। ਸਤਵਾਨ ਦਾ ਉੱਚਾ ਕੌਣ ਵੇਲਾ ਕੌਣ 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 ਦੇ ਮਾਂ ਕੌਣ ਦੇ ਦੁਆਇਆ ਕਾਰ ਵੇਖ ਪਈ ਪੰਡਤੀ। ਜੇ ਵਾਲੇ ਕੁਰਾਨ ਵਤਨ ਪਾਇ ਕਾਦੀ ਆਜੀ ਲਿਖਨ ਲਈ ਕੁਣਾ ਤਤਵਾਨ ਜੋਗੀ ਜਾਣੇ ਤੁਮਾਉ ਨ ਕੋਈ। ਜਾ ਕਦਰ ਜੀ ਗੁਜ਼ਾਰੇ ਆਪੇ ਜਾਣੇ ਸੋਈ ਕਿਉ ਕਰਾ ਕੁਛ ਕਿਉ ਕਰਾ ਕਿਉ ਸੋ ਕਿਉ ਜਾਣਾ। ਨਾਨਕ ਆਗਦ ਕੋ ਆਗੇ ਤੇ ਜਾਣਾ ਵਡਾ ਰਾਇ ਬਣੀ ਜਾਏ ਕੀ ਜਾ ਕਾ ਹੋਏ। ਨਾਨਕ ਜੀ ਕੋ ਆਪ ਜਾਣੇ ਕਿ ਤੂੰ ਆਪ ਤਲਾ ਪਤਰਾ ਲਖ ਆਗਤ ਅਕਾਲ ਓੜ ਓੜ ਭਾਰਤ ਵੇਦ ਕਈ ਕੁਆਤ। ਸਹਿ ਰਾਏ ਗਨ ਕੇ ਦੀ ਬਾਤ ਲਿਖਤਾਤ ਲਿਖਾਵੇ ਤਾ ਲਿਖੀਐ ਲਿਖਵੇ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਸਲਾਈ ਸਲਾਈ ਨ ਪਾਈਐ ਨਦਿਆ ਤੇ ਵਾ ਨ ਜਾਣੀਐ। ਸਮੁੰਦਰ ਤਾਪ ਗਿਰਾ ਦੀ ਮਾਤਾ ਨਿਕਲੀ ਤੁਲਾਵਨੀ। ਜਿਤ ਮਨ ਨ ਵਿਸਰੈ ਅੰਤ ਤੇ ਕਹਿ ਅੰਤ ਕਰਨੇ ਦੇਣਾ ਅੰਤ। ਅੰਦ ਜਾਪੈ ਕੈ ਮਨ ਜਾਪੈ ਕੀਤਾ ਆਕਾਰ ਅੰਦ ਜਾਪੈ ਪਾਰਵਾਰ। ਅੰਧ ਜਾਣ ਕੇ ਦਿਵ ਲਾਇ ਦਾਂਗੇ ਅੰਦਰ ਪਾਏ ਜਾਏ ਅੰਤ ਜਾਣੇ ਕੋਈ। ਮੋਦਾ ਕੇ ਬਤਾਵੇ ਵੱਡਾ ਦਾ ਉੱਚ ਦਾ ਉੱਚੀ ਉੱਪਰ ਉੱਚਾ ਨਾਮ। ਉੱਚਾ ਹੋਇ ਕੋਈ ਦੇ ਉੱਚੇ ਕੋ ਜਾਣੇ ਸੋਈ। ਜੀਵੜਿਆ ਪਾਣਾ ਨਦੀ ਕਰਮੀ ਦਾ ਮਤਾ ਕਬਰ ਕੇ ਨ ਜਾਏ ਵੱਡਾ ਦਾਤਾ ਤਤ। ਕੇਤੇ ਮੰਗੈ ਜੁਦ ਪਾਰ ਕਿਤੇ ਕਤਨੇ ਵਿਚਾਰ ਕਿਤੇ ਗਲ ਉਠੈ ਵਿਕਾਰ ਕਿਤੇ ਲੈ ਮੁਕਰ ਪਾਈ। ਕੇਤੇ ਮੋਰ ਗਾਏ ਗਾਏ ਕਿਤੇ ਭੂਤ ਮਾਰੇ ਵੇਦਾ ਸੇ ਲਤਾ। ਬੰਦ ਕਲਾ ਦੇ ਬਾਣੇ ਹੋਏ ਉਹਦੇ ਆਗਰ ਕੇ ਕੋਈ ਜੀ ਕੋ ਖਾ ਕੇ ਅਗਰ ਪਾਈ। ਉਹ ਜਾਣੇ ਜਿਤੇ ਮਥਾਈ ਆਪੇ ਜਾਣੇ ਆਪੇ ਦੇ ਆਗਰ ਦੇ ਕਹੀ ਕੀ। ਜਿਸ ਬਖਸ਼ੇ ਲਾ ਨਾਮ ਪਾਤਸ਼ਾਹੀ ਪਾਤਸ਼ਾਹ। ਅਮਲ ਗੁਰੂ ਬਾਪਾ ਬਾਪਾ ਨਾਲ ਭੰਡਾਰ ਅਮਲਾ ਅਮਲ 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 ਦੀ ਮਾਨ ਅੰਮ੍ਰਿਤ ਲੋਨ ਪ੍ਰਵਾਨ ਬਖਸ਼ੇ ਗੁਣ ਨਿਸ਼ਾਨ। ਅਮਲ ਅਮਲਾ ਕਹਿ ਜਾਇ ਆਗਾ ਕਰੇ ਲਾਇ ਆਗੇ ਵੇਦ ਪਾਠ ਪੁਰਾਣੇ ਆਗੇ ਪੜ੍ਹ ਕਰੇ ਵਿਗਿਆਨ। ਆਗੇ ਮੈਂ ਆਗੇ ਆਗੇ ਗੋਬਿੰਦ ਗੋਬਿੰਦ ਆਗੇ ਇਸਰੇ ਆਗੇ ਸਿੱਧ। ਆਗੇ ਕੀਤੇ ਕੀਤੇ ਬੋਤੇ ਆਗੇ ਦਾਨ ਆਗੇ ਲੈ ਆਗੇ ਦੁਨਾ ਮੰਜਨ ਸੇਵ। ਕਿਤੇ ਆਗੇ ਆਗੇ ਪਾਏ ਕਿਤੇ ਆਗੇ ਰੁੱਟ ਜਾਏ ਤੇ ਕਿਤੇ ਅਰਗੇ ਤਾਕਤ ਕੇ ਜੀਵ ਬਾਦ ਹੋਏ ਨਾਮ ਜਾਣ ਤਦ ਸੋਈ ਜੀ ਆਗੇ ਬੋਲ ਵਿਗਾੜ ਤਾਲੀ ਕੇ ਸਰਗਾਵਾਰ ਗਵਾਰ। ਸੋਦਰ ਕੇ ਅਨੁਗਰ ਕੇ ਅਜਲ ਸਰ ਸਮਾਲੀ ਵਾਜੀ ਨਾਮ ਨੇਕ ਲੰਕਾ। ਇਤੇ ਵਾਵਣੇ ਆਰੇ ਕੀਤੇ ਰਾਪਰੀ ਸਕਈ ਕੀਤੇ ਗਾਵਣੇ ਆਰੇ। ਗਾਵੇ ਤਨੋ ਪਾਣੀ ਤੰਤਰ ਗਾਵੇ ਜਤਨ ਦੁਆਰੇ ਗਾਵੇ ਜਿਸ ਕੋ ਲਿਖ ਜਾਣੈ। ਲਿਖ ਲਿਖ ਤਨ ਵਿਚਾਰੇ ਗਾਵੇ ਸਰਮ ਦੇਵੀ ਸੋਮਤਾ ਦੁਆਰੀ। ਗਾਵੇ ਨਿੰਦਾ ਬੈਠੇ ਦੇਵ ਤੇ ਨਾਲੇ ਗਾਵੇ ਸਮਾਧੀ ਇੰਦਰ। ਗਾਵ ਸਾਧ ਵਿਚਾਰੇ ਗਾਵ ਜਿਤੇ ਅਤਿ ਤੁ ਗਾਵੇ ਵੀਰ ਕਰਾਰੇ ਗਾਵ ਪੰਡਤ ਗੁਣ ਰਖੀ ਸੱਜੇ ਜੁ ਵੇਦਾਂ ਨਾਲੀ। ਗਾਵੇ ਮੁਨੀ ਅਮਰ ਮੋਹਨ ਗਾਵਨ ਬਿਆਲੀ। ਗਾਵ ਰਤਨ ਪਾਏ ਤੇਰੀ ਅਗਲੇ ਨਾਲੀ। ਗਾਵੇ ਜਦ ਮਹਾਬਲ ਸੂਰਾ ਗਾਵੇ ਖਾਣੀ ਚਾਰੀ ਗਾਵੇ ਖੰਡ ਮੰਡਲ ਵਰ ਭੰਡਾਰ। ਕਰ ਕਰ ਰਖੇ ਤਾਰੀ ਦੇਵੀ ਤੁਨ ਗਾਵੇ ਜਦ ਭਾਵਨ। ਰਤੇ ਤੇਰੇ ਬਲ ਸਾਲੇ ਉਹ ਤੇ ਗਾਵ ਵਿੱਚ ਆਵ। ਨਾਨਕ ਵਿਚਾਰੀ ਸੋਈ ਸੋਈ ਸਦਾ ਸਾਹਿਬ। ਸਾਚਾ ਰਤਨ ਨਾਹੀ ਵੀ ਜਨ ਸਿਰ ਨਜ਼ਰ ਚਾਈ। ਰੰਗੀ ਰੰਗੀ ਵਾਸੀ ਤੇ ਮਾਏ ਜਿਨ ਪਾਈ। ਕਰ ਕਰ ਲਿਖੈ ਕੀਤਾ ਆਪਣਾ ਨਦਰ ਦੀ ਵਡਿਆਈ। ਜਦ ਪਾਵ ਸੋਈ ਕਸੇ ਪੁਨਹ ਕਰ ਨ ਜਾਈ। ਸੋ ਪਾਤਸ਼ਾਹ ਪਤ ਸਾਹਿਬ। ਨਾਨਕ ਰਹਿ ਜਾਇ ਮੰਦਰ ਦੂਸ਼ਣ ਭਗਵਤੀ ਤੇ ਤੇਰੇ ਵਿਭੂਤ। ਖਿੰਦਾ ਕਾ ਦੁਆਰੀ ਗਾਇ ਜੁੜਾ ਬਲਤੀ ਆਏ ਪੰਜ ਪਾਤੀ ਮੰਜਿਤ ਜੀਤ। ਆਦਿ ਸ੍ਰੀ ਆਦੇਸ ਆਦ ਅਨੀਲ ਨਾਥ ਨਾਮ ਜੇ ਕੋ ਏਸ। ਬੁੱਧ ਗਿਆਨ ਦੇ ਭੰਡਾਰ ਨਿਕਟ ਰਵਾਜੇ ਨਾਥ। ਆਵਨਾ ਨਾਤੀ ਦੋ ਜਾ ਕੇ ਸਦੇਵਰਾ ਸਾਧ। ਸੰਜੋ ਜੁ ਕਾਰ ਚਲਾਵੇ ਲਿਖੇ ਆਵੇ ਭਾਗ। ਆਦਿ ਤਿਸੀ ਆਦੇਸ ਆਦ ਅਨੀਲ ਨਾਥ ਨਾਮ ਜੀ ਕੋ ਏਸ। ਜੁਗ ਜੁਗ ਏਕੋ ਵੇਸ ਕਾਵਾਂ ਵੇ ਆਈ। ਜਲ ਪ੍ਰਵਾਨ ਤਾਰਿਕ ਭੰਡਾਰਿ ਲਾਇ ਦੀਵਾਨ। ਜਿਸ ਬਾਤ ਵਿੱਚ ਲਾਜ ਹੁਆ ਫਰਮਾਨ। ਹੋਏ ਕਿਉ ਨ ਨਜ਼ਰ ਨ ਆਵੇ ਬੁੱਧੈ ਵਜਾਨ। ਆਦੀਸ ਤਿਸੇ ਆਦੀਸ ਆਦ ਅਨੀਲ ਅਨਾਦ ਨਾਦ ਜੀ ਏਕੋ ਵੇਸ। ਆਸਣ ਲੋਚਨ ਭੰਡਾਰ ਜੁਗ ਪਾਤਰੀ ਕਾਵਾਰ। ਕਰ ਕਰ ਕੇ ਦਰਿਆ ਨਾਨਕ ਜੀ ਕੀ ਚਿਕਾਰ। ਆਦੇਸ ਆਦੇਸ ਆਦ ਅਨੀਲ ਅਨਾਦ ਨਾਦ ਜੀ ਏਕੋ।
ਵੇਸ। ਇਕ ਜੀ ਬਾਲਕ ਹੋਇ ਲਗ ਹੋਇ ਲਗੀਸ, ਲਗ ਲਗ ਰਾਖੀ ਏਕ ਨਾਮ ਜਗਦੀਸ਼। ਏਕ ਰਾਵ ਬੜੀਆਂ ਚੜੀ ਹੋਈ ਕੀ ਸੁ ਗੱਲਾਂ ਕਰ ਲਗੀ ਕੀਟਾਈ ਰੀਸ। ਨਾਨਕ ਦੀ ਪਾਈਐ ਕੂੜੀ ਕੂੜੇ ਠੀਸ। ਆਗਰ ਜੋ ਜਪੈ ਜੋਰ ਜੋ ਨ ਮੰਗਣ ਦੇ ਨ ਜੋਰ, ਜੋ ਨ ਜੀਵਨ ਮੈਂ ਜੋਰ, ਜੋ ਨ ਰਾਜਮਲ ਮਨਸੂਰ। ਜੋ ਨ ਰਤੀ ਗਿਆਨ ਵਿਚਾਰ, ਜੋ ਨ ਜੁਗਤੀ ਜੁੜੇ ਸੰਸਾਰ। ਜੇ ਸਤ ਜੋਰ ਵੇਖੈ ਕੋਈ ਨਾਨਕ ਉਤਮ ਨੀਚ ਨਾ ਕੋਈ। ਰਾਤੀ ਰੁੱਤੇ ਦੀ ਵਾਰ ਪਾਣੀ ਨਹੀਂ ਪਤਾ ਜਿ ਧਰਤੀ ਥਾਪ ਕੀ ਸੰਸਾਰ ਤੇ ਵਿੱਚ ਜੁਗ ਕੇ ਰੰਗ। ਤ੍ਰਿਗੈ ਨਾਮ ਨੇ ਆਨੰਦ ਕਰਮੇ ਕਰਮੇ ਵਿਚਾਰ ਚਾਰ ਸੱਚੇ ਦਰਬਾਰ। ਤਿਤੈ ਸੋਨ ਪਿ ਪਰਵਾਨ ਦੇ ਕਰਮ ਹੋਵੇ ਨਿਸ਼ਾਨ ਕਰ ਪਕਾਈ ਤੇ ਪਾਏ ਨਾਨਕ ਅਦਰ ਬਜਾਏ। ਧਰਮ ਲਗਾਏ ਧਰਮ ਲਗਾ ਕੋ ਕਰਮ ਕੇ ਦੇਵੋ ਬਾਣੀ ਮੈਂ ਤੁਮ ਕੇਤੇ ਕਰਮੇਸ। ਕੇਤੇ ਕਰਮ ਕੇਤੇ ਗੁਣ ਬਾਣੀ ਮੈਂ ਸੰਤਰ, ਕੇਤੇ ਕਰਮੇਸ। ਕੇਤੇ ਮੈਂ ਕਾਟ ਕੜੀਐ ਰੂਪ ਰੰਗ ਕੇ ਵੇਸ। ਕੇਤੇ ਨਰ ਹੋਵੇ ਮੇਰ, ਕੇਤੇ ਕੇਤੇ ਰੂਪ ਦੇਸ। ਕੇਤੇ ਚੰਦ ਸੂਰ, ਕੇਤੇ ਕੇਤੇ ਮੰਗਲ ਦੇਸ। ਕੇਤੇ ਸਿੱਧ ਬੁੱਧ ਨਾਮ, ਕੇਤੇ ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ, ਕੇਤੇ ਕੇਤੇ ਰੁਦਰ ਮੰਦ। ਕੇਤੇ ਗਾਣੀ ਕੇਤੇ ਬਾਣੀ ਕੇਤੇ ਪਾਦ ਰਿੰਦ। ਕੇਤੇ ਅੰਤ ਦੇਵ ਕੇਤੇ ਨਾਨਕ ਅੰਤ ਅੰਤ। ਗਿਆਨ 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 ਪਛਾਨ ਦੇ ਥਨਾ ਨੂੰ ਪੁਰ ਨੰਦ ਸਰਵਗਣ ਕੀ ਬਾਣੀ ਰੂਪ। ਸਿੱਧਾ ਗਾਤ ਘੜੀ ਬਹੁਤ ਰੂਪ ਤਾਕੇ ਲਗਤੀ ਨ ਜਾਏ ਜੇ ਕੋ ਕਹੈ ਬਚੇ ਪਛਤਾਏ। ਤਿਤੈ ਘੜੀ ਸੁਤ ਮਾਤ ਮਨ ਬੁੱਧ, ਤਿਤੈ ਘੜੀ ਸੁਰਾ ਸਿਤਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿਤੈ ਨ ਕੋਈ ਹੋਰ, ਤਿਤੈ ਜੁ ਮਹਾ ਸੂਰ। ਤਿਨਮੈ ਨਾਮ ਰਿਆ ਭਰਪੂਰ, ਤਿਤੈ ਜੀ ਤੁ ਤਮੈ ਮਮ ਮਾਇ ਤਾ ਕੇ ਗੁਰੂ ਕਿਤਨ ਜਾਏ। ਨਾਮ ਨ ਠਾਕੇ ਜਾਏ ਜਿਨ ਕੇ ਰਾਮ ਸਿਮਰਨ ਮਾਇ, ਤਿਤੈ ਬਸੂ ਸਕੇ ਲੋਇ ਕਰੇ ਨ ਸਚਾ ਮਨ ਸੋਈ। ਸਾਜ ਖੰਡ ਵਸੈ ਨਿਰੰਕਾਰ ਕਰ ਕਰ ਵਿਕੰਦਰ ਨਿਹਾਲ, ਤਿਤੈ ਖੰਡ ਮੰਡਲਵਾਰ ਭਾਂਡ ਜੀ ਕੋ ਚੇਤਾ ਅੰਤ। ਤਿਥੈ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪਛਾਨ ਤਿਥੈ ਨਾਮ ਨੰਦ ਕੂੜੇ ਨਾਮ ਮਨ ਕੀ ਬਾਣੀ ਰੂਪ। ਤਿਥੈ ਕਾਲ ਕੜੀ ਬੋਲਨ ਤਾ ਕੇ ਲਗਤੀ ਨ ਜਾਏ ਜੇ ਕੋ ਕਿਵ ਪਛਤਾਏ। ਤਿਥੈ ਕੜੀ ਸੁਤ ਮਾਤ ਮਨ ਬੁੱਧ, ਤਿਥੈ ਕੜੀ ਸੁਰਾ ਸਦਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿਥੈ ਨ ਕੋਈ ਹੋਰ, ਤਿਥੈ ਜਨਮ ਸੂਰ ਮੇਰਾ ਨਾਮ ਰਿਆ ਭਰਪੂਰ। ਤਿਥੈ ਤਿਥੈ ਮਮ ਮਾਈ ਤਾ ਕੇ ਰੂਪ ਨ ਕਥਨੇ ਜਾਏ, ਨਾਮ ਮਨ ਠਾਕੇ ਜਾਏ। ਜਿਨ ਕੇ ਰਾਮ ਸੇਵਨ ਮਾਇ, ਤਿਥੈ ਭਗਤ ਸਕੇ ਲੋਇ ਕਰੈ ਨ ਸਚਾ ਮਨ ਸੋਈ। ਸਾਚ ਖੰਡ ਵਸੈ ਨਿਰੰਕਾਰ ਕਰ ਕਰ ਕਿਰਤ ਨਿਹਾਲ। ਤਿਥੈ ਖੰਡ ਮੰਡਲਵਾਰ ਭੰਡ ਜੇ ਕੋ ਦੇਤਾ ਅੰਤ ਨ ਅੰਤ। ਤਿਥੈ ਲੋਇ ਲੋਈ ਆਕਾਰ ਜਿਵ ਜਿਵ ਗੁਣ ਵੈ ਵਿਕਾਰ। ਵੇਖੈ ਵਸੈ ਕਰ ਨਾਨਕ ਕਥਨਾ ਕਥਾ ਸਾਰ। ਜਤ ਭਾਰਾ ਤੀਰਥ ਸੁਨਿਆਰ, ਐ ਤੀਰਥ ਯਾਰ। ਭੋਗ ਲਾਗ ਤਾਉ ਭਾਂਡਾ ਭਉ ਅੰਮ੍ਰਿਤ ਤਿਤ ਟਾਲ। ਘੜੀਐ ਸ਼ਬਦ ਸਜੀ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਲ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਉਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਵਿਦਾਈ ਦਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਗਤ ਘਾਲ। ਨਾਨਕ ਤੇ ਮੁਖਿ ਉਜਲੇ, ਕੇਤੀ ਛੁੱਟੀ ਨਾਲ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਮ ਸ਼੍ਰੀ ਮੁਖਵਾ ਪਾਤਸ਼ਾਹੀ ਦਸਵੀਂ ਛਪਾ ਛੰਦ।